ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬਾਗ ਵਰਕ ਦੇ ਸੂਟ ਰਹਿਣਗੇ ਤੇ ਕਾਫੀ ਇੱਕ ਅਲੱਗ ਤਰ੍ਹਾਂ ਦੇ ਡਿਜ਼ਾਈਨ ਵਿੱਚ ਸੂਟ ਲੈ ਕੇ ਆਏ ਹਾਂ ਜੀ, ਬਹੁਤ ਹੀ ਪਿਆਰੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜੋ ਸਾਡੀ ਲੋਕੇਸ਼ਨ ਹੁੰਦੀ ਹੈ, ਉਹ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਲਓ ਜੀ, ਵੀਡੀਓ ਲੱਗੀ ਹੈ ਸਟਾਰਟ ਕਰਨ। ਸਭ ਤੋਂ ਪਹਿਲਾਂ ਦੇਖੋ ਜੀ, ਸੂਟ ਬਹੁਤ ਹੀ ਪਿਆਰਾ ਜਿਹਾ ਇਹ ਰਹਿਣਗੇ ਜੀ ਸ਼ਰਟ ਪੀਸ, ਬਾਗ ਵਰਕ ਦੇ ਵਿੱਚ ਸ਼ਰਟ ਪੀਸ ਰਹਿਣਗੇ। ਕਈ ਮੇਰੀਆਂ ਭੈਣਾਂ ਨੇ ਘੱਗਰੇ ਨਾਲ ਲੈਣੇ ਪਾਉਣੇ ਹੁੰਦੇ ਆ ਜੀ, ਤਾਂ ਅਸੀਂ ਇਹ ਘੱਗਰੇ ਦੇ ਨਾਲ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸ਼ਰਟ ਪੀਸ। ਘੱਗਰਾ ਤੁਹਾਨੂੰ ਰੈਂਟ ਤੇ ਵੀ ਮਿਲ ਸਕਦਾ, ਤੁਸੀਂ ਆਪਣਾ ਵੀ ਸਟਿਚ ਕਰਵਾ ਸਕਦੇ ਹੋ ਕਿਸੇ ਵੀ ਕਲਰ ਦਾ। ਜੋ ਤੁਸੀਂ ਸ਼ਰਟ ਪੀਸ ਬਾਏ ਕਰੋਗੇ, ਜੋ ਵੀ ਤੁਹਾਨੂੰ ਉਹਦੇ ਨਾਲ ਘੱਗਰਾ ਚਾਹੀਦਾ, ਤੁਸੀਂ ਆਪਣਾ ਘੱਗਰਾ ਸਟਿਚ ਕਰ ਸਕਦੇ ਹੋ। ਲਓ ਜੀ, ਚੈੱਕ ਕਰੋ ਜੀ, ਪਹਿਲਾ ਸ਼ਰਟ ਪੀਸ ਦੇਖੋ ਜੀ, ਪੂਰੀ ਸ਼ਰਟ ਦੇ ਉੱਪਰ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ। ਕੱਲੇ ਸ਼ਰਟ ਪੀਸ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਫੰਕਸ਼ਨ ਅਟੈਂਡ ਕਰ ਸਕਦੇ ਘੱਗਰੇ ਦੇ ਨਾਲ। ਇਸ ਤੋਂ ਬਾਅਦ ਇਹਨੂੰ ਸਲਵਾਰ ਨਾਲ ਵੀ ਵੇਅਰ ਕਰ ਸਕਦੇ ਹੋ। ਫੁਲਕਾਰੀ ਦਾ ਸੂਟ ਬਹੁਤ ਪਿਆਰਾ ਲੱਗਦਾ ਜੀ। ਚੈੱਕ ਕਰੋ, ਤੁਹਾਨੂੰ ਪਹਿਲਾਂ ਅਸੀਂ ਦਿਖਾਵਾਂਗੇ ਪਿੱਕ ਵੀ ਕਿੱਦਾਂ ਸੂਟ ਬਣਨਾ ਜੀ। ਚੈੱਕ ਕਰੋ ਜੀ, ਦੇਖੋ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜੀ, ਪੂਰੀ ਕੰਪਲੀਟ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਬਾਗ ਵਰਕ ਮਿਲੂਗਾ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਦੇਖੋ ਜੀ, ਜਿੰਨੀ ਮਰਜ਼ੀ ਲੰਬੀ ਸਲੀਵਸ ਰੱਖ ਦਿਓ ਤੇ ਪੂਰੀ ਫੁੱਲ ਹੈਵੀ ਸਲੀਵਸ ਦੇ ਉੱਪਰ ਵਰਕ ਆਉਣਾ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਚੈੱਕ ਕਰੋ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣਗੀਆਂ। ਵਰਕ ਦੀ ਫਿਨਿਸ਼ਿੰਗ ਦੇਖੋ ਜੀ, ਨਜ਼ਦੀਕ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ। ਜੋ ਅਸੀਂ ਸੂਟ ਲੈ ਕੇ ਆਉਣੇ ਤੁਹਾਡੇ ਵਾਸਤੇ, ਫਿਨਿਸ਼ਿੰਗ ਵਾਲੇ ਵਰਕ ਵਾਲੇ ਹੀ ਲੈ ਕੇ ਆਣੇ ਆ ਜੀ। ਦੇਖੋ ਜੀ, ਚੈੱਕ ਕਰੋ ਜੀ ਵਰਕ ਦੀ ਫਿਨਿਸ਼ਿੰਗ। ਤੇ ਸਟੱਫ ਰਹੂਗਾ ਜੀ ਫੈਂਡੀ ਦੇ ਉੱਪਰ, ਫੈਂਡੀ ਸਟੱਫ ਦੇ ਉੱਪਰ ਰੈਡੀ ਹੈ ਜੀ ਸ਼ਰਟ। ਬੜੀ ਪਿਆਰੀ ਜੀ ਸ਼ਰਟ ਬਣੀ ਹੋਈ ਹੈ। ਤੇ ਹੁਣ ਤੁਸੀਂ ਵੀਡੀਓ ਦੇ ਵਿੱਚ ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ ਵੀ ਜਿਹੜਾ ਸੂਟ ਹੈ ਕਿੱਦਾਂ ਬਣਨਾ, ਘੱਗਰੇ ਦੇ ਨਾਲ ਕਿੱਦਾਂ ਰੈਡੀ ਹੋਣਾ। ਦੇਖੋ ਜੀ, ਘੱਗਰਾ ਤੁਸੀਂ ਰੈਂਟ ਤੇ ਵੀ ਲੈ ਲਓ, ਜੇ ਤੁਸੀਂ ਆਪਣਾ ਰੈਡੀ ਕਰਨਾ, ਆਪਣਾ ਵੀ ਰੈਡੀ ਕਰ ਲਓ। ਤੇ ਸ਼ਰਟ ਪੀਸ ਦੇ ਨਾਲ ਤੁਸੀਂ ਬਾਟਮ ਲਗਾ ਕੇ ਬਾਅਦ ਦੇ ਵਿੱਚ ਵੀ ਸੂਟ ਵੇਅਰ ਕਰ ਸਕਦੇ ਹੋ। ਦੇਖੋ ਜੀ, ਵੀਡੀਓ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਲੱਗਦਾ, ਚੈੱਕ ਕਰੋ। ਐਦਾਂ ਤੁਸੀਂ ਇਹ ਸੂਟ ਨੂੰ ਰੈਡੀ ਕਰ ਸਕਦੇ ਹੋ। ਜਿਵੇਂ ਅਸੀਂ ਆਹ ਵਾਲਾ ਲਗਾਇਆ ਜੀ, ਲੈਮਨ ਕਲਰ ਦੀ ਸ਼ਰਟ ਹੈ, ਜਿਹਦੇ ਨਾਲ ਮਹਿਰੂਨ ਕਲਰ ਦਾ ਘੱਗਰਾ ਤੁਸੀਂ ਵੇਅਰ ਕਰ ਸਕਦੇ ਹੋ। ਮਹਿਰੂਨ ਕਲਰ ਦਾ ਘੱਗਰਾ ਲਗਾ ਲਓ ਜੀ ਇਹਦੇ ਨਾਲ ਬਹੁਤ। ਜੀ ਰੈੱਡ ਕਲਰ ਦੀ ਸ਼ਰਟ ਹੈ, ਫੈਂਡੀ ਸਿਲਕ ਤੇ ਰੈਡੀ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣ ਵਾਲਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਫੈਂਡੀ ਦੇ ਉੱਪਰ ਹੈ ਜੀ ਇਹ। ਇਹ ਰੈੱਡ ਕਲਰ ਦਾ ਤੇ ਨਾਲ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣੀਆਂ। ਇਹਦੇ ਨਾਲ ਸਲੀਵਸ ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਸਲੀਵਸ ਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ। ਜੋ ਪ੍ਰਾਈਸ ਦੇ ਰਹੇ ਆ ਸ਼ਰਟ ਦੀ ਤੁਹਾਨੂੰ 1100 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ। ਤੁਸੀਂ ਇਹਨੂੰ ਬਾਟਮ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਘੱਗਰੇ ਦੇ ਨਾਲ, ਹੁਣ ਤੁਸੀਂ ਦੇਖੋ ਜੀ, ਇਸ ਤੋਂ ਬਾਅਦ ਤੁਸੀਂ ਇਹਨੂੰ ਬਾਟਮ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਬਾਟਮ ਦੇ ਨਾਲ ਵੀ ਬਹੁਤ ਪਿਆਰੀ ਲੱਗਦੀ ਹੈ ਜੀ ਇਦਾਂ ਦੀ ਸ਼ਰਟ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਲੈਂਥ ਰੱਖ ਲਓ, 24-23 ਇੰਚ ਤੱਕ ਇਹਦਾ ਘੇਰਾ ਰੈਡੀ ਹੋ ਜਾਣਾ। ਲਓ ਜੀ, ਅਗਲਾ ਸ਼ਰਟ ਪੀਸ ਚੈੱਕ ਕਰੋ ਜੀ। ਇਹ ਆਊਗਾ ਜੀ ਖਾਦੀ ਦੇ ਉੱਪਰ, ਸਕਿਨ ਕਲਰ ਦੀ ਰਹੂਗੀ ਸ਼ਰਟ।
ਖਾਦੀ ਦੇ ਉੱਪਰ ਆਉਣੀ ਆ ਜੀ, ਸਕਿਨ ਕਲਰ ਦੀ ਸ਼ਰਟ ਹੈ। ਇਹਨੂੰ ਤੁਸੀਂ ਮਹਿਰੂਨ ਘੱਗਰੇ ਦੇ ਨਾਲ ਵੇਅਰ ਕਰ ਸਕਦੇ ਹੋ, ਔਰੰਜ ਦੇ ਨਾਲ ਵੀ ਲੈ ਸਕਦੇ ਹੋ। ਔਰੰਜ ਨਾਲ ਵੇਅਰ ਕਰ ਲਓ, ਮਹਿਰੂਨ ਨਾਲ ਵੇਅਰ ਕਰ ਲਓ ਜੀ। ਲਓ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਫੁੱਲ ਹੈਵੀ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਬਹੁਤ ਹੀ ਪਿਆਰਾ ਜਿਹਾ ਸ਼ਰਟ ਪੀਸ ਹੈ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਰੱਖੋ ਇਹਦੀ ਲੈਂਥ, ਤਿਆਰ ਕਰੋ ਇਸ ਨੂੰ ਸੂਟ ਨੂੰ ਜੀ। 1100 ਦਾ ਪੈਣਾ ਜੀ ਤੁਹਾਨੂੰ ਇਹ ਵਾਲਾ ਸ਼ਰਟ ਪੀਸ। ਅਗਲਾ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਉੱਪਰ ਰਹੂਗਾ ਜੀ, ਖਾਦੀ ਸਿਲਕ ਦੇ ਉੱਪਰ। ਇਹ ਆਊਗਾ ਜੀ ਮਹਿਰੂਨ ਕਲਰ ਦੇ ਵਿੱਚ। ਲਓ, ਇਹ ਆਊਗਾ ਮਹਿਰੂਨ ਕਲਰ ਦੇ ਵਿੱਚ, ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ ਮਹਿਰੂਨ ਕਲਰ ਦਾ। ਮਹਿਰੂਨ ਕਲਰ ਦੇ ਨਾਲ ਕਰੀਮ ਕਲਰ ਦਾ ਘੱਗਰਾ ਲਗਾ ਲਓ, ਇਹ ਵਾਲਾ ਕਲਰ ਦਾ ਔਰੰਜ ਜੀ, ਲਾਈਟ ਔਰੰਜ ਸ਼ੇਡ ਦਾ ਘੱਗਰਾ ਲਗਾ ਲਓ, ਬਹੁਤ ਪਿਆਰਾ ਸੂਟ ਬਣਨਾ। ਪੂਰੀਆਂ ਫੁੱਲ ਹੈਵੀ ਰਹਿਣੀਆਂ ਸਲੀਵਸ, ਮਹਿਰੂਨ ਕਲਰ ਦਾ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੀ ਸ਼ਰਟ ਪੀਸ ਦੀ ਸਿਰਫ 1100। 1100 ਦੇ ਵਿੱਚ ਤੁਸੀਂ ਇਹ ਸ਼ਰਟ ਲੈ ਸਕਦੇ ਹੋ। ਅਗਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਆਊਗੀ, ਥੋੜਾ ਜਿਹਾ ਮਜੈਂਟਾ ਸ਼ੇਡ ਚ ਆਣੀ ਆ। ਲਓ ਜੀ, ਇਹ ਵੀ ਖਾਦੀ ਦੇ ਉੱਪਰ ਹੀ ਆਣੀ ਆ, ਮਜੈਂਟਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹਦੇ ਨਾਲ ਤੁਸੀਂ ਬਲੂ ਕਲਰ ਦਾ ਘੱਗਰਾ ਪਾ ਸਕਦੇ ਹੋ ਜੀ। ਠੀਕ ਹੈ ਜੀ, ਬਲੂ ਕਲਰ ਦਾ ਘੱਗਰਾ ਪਾ ਲਓ। ਤੇ ਇਹ ਵਾਲੇ ਰਹਿਣਗੇ ਜੀ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ। ਠੀਕ ਹੈ ਜੀ, ਇਹ ਵੀ ਖਾਦੀ ਦੇ ਉੱਪਰ ਰੈਡੀ ਹੈ। ਚੈੱਕ ਕਰੋ ਜੀ, ਅੱਜ ਦੇ ਸੂਟ ਬਹੁਤ ਹੀ ਪਿਆਰੇ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਲਾਈਟ ਜਿਹਾ ਲੈਮਨ ਕਲਰ ਆਉਣਾ ਜੀ, ਇਹ ਲੈਮਨ ਕਲਰ ਦੇ ਵਿੱਚ ਆਊਗੀ। 1100 ਦੀ ਸ਼ਰਟ ਪੀਸ ਪੈਣ ਵਾਲੀ ਹੈ ਤੁਹਾਨੂੰ ਇਹ ਵਾਲੀ, ਪੂਰੀਆਂ ਫੁੱਲ ਹੈਵੀ ਸ਼ਰਟ ਪੀਸ ਰਹੂਗੀ ਜੀ। ਚੈੱਕ ਕਰੋ, ਫੈਂਡੀ ਦੇ ਉੱਪਰ ਰੈਡੀ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ ਇਹਦੀਆਂ। ਠੀਕ ਹੈ ਜੀ, ਲੈਮਨ ਜਿਹੀ ਸ਼ੇਡ ਆਉਣੀ ਹੈ, ਬਹੁਤ ਹੀ ਪਿਆਰੀ ਜਿਹੀ ਸ਼ਰਟ ਰਹਿਣ ਵਾਲੀ ਹੈ। ਪ੍ਰਾਈਸ ਦੇ ਰਹੇ ਤੁਹਾਨੂੰ 1100। 1100 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਕਲਰ ਆਊਗਾ ਜੀ ਫਰੋਜ਼ੀ। ਲਓ ਜੀ, ਫਰੋਜ਼ੀ ਕਲਰ ਦੀ ਚੈੱਕ ਕਰੋ, ਇਹਨੂੰ ਤੁਸੀਂ ਲੈਮਨ ਕਲਰ ਦਾ ਲਗਾ ਲਓ ਘੱਗਰਾ, ਠੀਕ ਹੈ ਜੀ, ਜਾਂ ਲਗਾ ਲਓ ਪਿੰਕ ਕਲਰ ਦੇ ਵਿੱਚ। ਫਰੋਜ਼ੀ ਕਲਰ ਹਮੇਸ਼ਾ ਵੀਡੀਓ ਤੇ ਡਲ ਆਉਂਦਾ ਜੀ, ਪਰ ਇਹ ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਉਹ ਵਾਲੀ ਸ਼ਰਟ ਰਹੂਗੀ, ਬਿਲਕੁਲ ਪ੍ਰੋਪਰ ਫਰੋਜ਼ੀ ਕਲਰ ਹੁੰਦਾ ਉਹ ਵਾਲਾ ਕਲਰ ਹੈ, ਤੇ ਪਰ ਇਹ ਕਲਰ ਹਮੇਸ਼ਾ ਹੀ ਡਲ ਆਉਂਦਾ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਫਰੋਜ਼ੀ, ਫਰੋਜ਼ੀ ਦੇ ਵਿੱਚ ਰਹੂਗੀ ਸ਼ਰਟ। ਫੈਂਡੀ ਸਿਲਕ ਸਟਾਫ ਆ ਜੀ, ਫੈਂਡੀ ਦੇ ਵਿੱਚ ਰਹੂਗੀ। ਇਹ ਵਾਲੀਆਂ ਰਹਿਣੀਆਂ ਜੀ ਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ 1100। 1100 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਅਗਲਾ ਆਊਗਾ ਜੀ ਕਲਰ, ਲਓ ਜਾਮਣੀ ਜਿਹਾ ਕਲਰ ਆਉਣਾ ਜੀ, ਪਰਪਲ ਕਲਰ।
ਅਗਲਾ ਕਲਰ ਆਉਣਾ ਪਰਪਲ ਕਲਰ ਦੇ ਵਿੱਚ, ਚੈੱਕ ਕਰੋ ਜੀ। ਇਹ ਵੀ ਬਹੁਤ ਹੀ ਡਿਫਰੈਂਟ ਜਿਹਾ ਕਲਰ ਰਹਿਣਾ ਜੀ, ਪਰਪਲ ਕਲਰ ਦੇ ਵਿੱਚ ਲੈ ਲਓ, ਬਹੁਤ ਪਿਆਰਾ ਪੀਸ ਰਹਿਣਾ। ਕਲਰ ਆ ਰਿਹਾ ਬਿਲਕੁਲ ਪ੍ਰੋਪਰ ਕਲਰ ਆ ਰਿਹਾ ਜੀ, ਇਹ ਜੋ ਸੇਮ ਕਲਰ ਹੈ, ਪ੍ਰੋਪਰ ਕਲਰ ਹੈ। ਇਹਦੇ ਨਾਲ ਲੈਮਨ ਕਲਰ ਦਾ ਘੱਗਰਾ ਲਗਾਓ ਜੀ, ਬਹੁਤ ਪਿਆਰਾ ਸੂਟ ਬਣਨਾ ਤੁਹਾਡਾ। ਠੀਕ ਹੈ ਜੀ, ਚੈੱਕ ਕਰੋ ਜੀ ਇਹ ਸਲੀਵਸ ਇਹਦੀਆਂ, ਇਹ ਸਲੀਵਸ ਰਹਿਣਗੀਆਂ ਪੂਰੀਆਂ ਫੁੱਲ ਹੈਵੀ। ਐਦਾਂ ਲੈਮਨ ਕਲਰ ਦਾ ਘੱਗਰਾ ਲਗਾ ਸਕਦੇ ਹੋ ਤੁਸੀਂ ਜੀ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਇਹ ਵੀ ਤੁਹਾਡਾ। ਜਿਵੇਂ ਰੈੱਡ ਕਲਰ ਦੀ ਮੈਂ ਸ਼ਰਟ ਦਿਖਾਈ ਹੈ ਤੁਹਾਨੂੰ, ਦੇਖੋ ਜੀ ਇਹ ਰੈੱਡ ਕਲਰ ਦੀ ਸ਼ਰਟ ਹੈ, ਰੈੱਡ ਕਲਰ ਦੇ ਨਾਲ ਤੁਸੀਂ ਲਗਾ ਸਕਦੇ ਹੋ ਐਦਾਂ ਫਰੋਜ਼ੀ ਕਲਰ ਦਾ। ਇਹ ਰੈੱਡ ਕਲਰ ਦੀ ਸ਼ਰਟ ਹੈ, ਇਹਦੇ ਨਾਲ ਲਗਾ ਲਓ ਐਦਾਂ ਫਰੋਜ਼ੀ ਕਲਰ ਦਾ ਘੱਗਰਾ, ਬਹੁਤ ਸੋਹਣੇ ਲੁੱਕ ਆਉਣੀ ਹੈ ਜੀ ਇਦਾਂ ਸੂਟਾਂ ਦੀ। ਲਓ ਜੀ, ਇਹ ਸਨ ਅੱਜ ਦੇ ਫੁਲਕਾਰੀ ਵਰਕ ਦੇ ਜੋ ਸ਼ਾਰਟ ਪੀਸ ਲੈ ਗਏ ਸੀ ਤੁਹਾਡੇ ਵਾਸਤੇ। ਇਸ ਤੋਂ ਅੱਗੇ ਰਹਿਣਗੇ ਸੂਟ, ਚੈੱਕ ਕਰੋ ਜੀ। ਲਓ ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਆ, ਅਗਲੇ ਨਵੇਂ ਡਿਜ਼ਾਈਨ ਦੇ ਵਿੱਚ ਰੈਡੀ ਆ ਜੀ, ਬੁਟੀਕ ਵਰਕ ਦਾ ਸੂਟ, ਚੈੱਕ ਕਰੋ ਜੀ। ਲਓ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ, ਗੋਲਡਨ ਸ਼ੇਡ ਦੇ ਵਿੱਚ ਆਣਾ ਜਿਹਾ, ਸਕਿਨ ਗੋਲਡਨ ਸ਼ੇਡ ਹੈ, ਨੈਕ ਬਣਿਆ ਹੋਇਆ ਜੀ ਉੱਪਰ, ਨੈਕ ਚੈੱਕ ਕਰੋ ਜੀ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਤੇ ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ, ਪਾਰਟੀ ਵੇਅਰ ਸਟੱਫ ਰਹੂਗਾ ਜੀ ਇਹ। ਠੀਕ ਹੈ ਜੀ, ਪਾਰਟੀ ਵੇਅਰ ਸਟੱਫ ਰਹਿਣਾ। ਕਲਰ ਚੈੱਕ ਕਰੋ ਜੀ, ਗੋਲਡਨ ਸ਼ੇਡ ਦੇ ਵਿੱਚ ਰਹੂਗਾ, ਬਹੁਤ ਹੀ ਪਿਆਰਾ ਜਿਹਾ। ਤੇ ਇਹ ਆਇਆ ਜੀ ਇਹਦਾ ਨੈਕ ਵਰਕ, ਇਹ ਨੈਕ ਤੇ ਵਰਕ ਆਊਗਾ ਜੀ, ਬਹੁਤ ਪਿਆਰਾ ਜਿਹਾ ਨੈਕ ਵਰਕ ਬਣਿਆ ਹੋਇਆ। ਇਹ ਸਾਈਡ ਤੇ ਬਣੇ ਹੋਏ ਆ ਜੀ, ਦੇਖੋ ਜੀ ਇਹ ਸਾਈਡ ਤੇ ਫਲਾਵਰ ਬਣੇ ਚਾਕਾਂ ਤੇ, ਇੱਧਰ ਛੋਟਾ ਫਲਾਵਰ ਬਣਿਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਤੇ ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ, ਇਹ ਸਲੀਵਸ ਤੇ ਵਰਕ ਆਉਣਾ ਤੇ ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ 950। 950 ਦੇ ਵਿੱਚ ਤੁਸੀਂ ਇਹ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਮਹਿਰੂਨ ਕਲਰ ਦਾ ਲਗਾ ਸਕਦੇ ਹੋ ਤੁਸੀਂ ਇਹਨਾਂ ਦੁਪੱਟਾ। ਤੇ ਲੁੱਕ ਚੈੱਕ ਕਰੋ ਜੀ ਸੂਟ ਦੀ ਕਿੱਦਾਂ ਆਉਣੀ ਆ। ਦੇਖੋ ਜੀ ਸੂਟ ਵੇਅਰ ਕੀਤਾ ਹੋਇਆ ਬਹੁਤ ਹੀ ਪਿਆਰਾ ਜਿਹਾ ਲੱਗਦਾ। ਐਦਾਂ ਤੁਸੀਂ ਇਹਨੂੰ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ। 950 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਪਾਰਟੀ ਵੇਅਰ ਸਟੱਫ ਦੇ ਵਿੱਚ, ਨਾਲ ਤੁਹਾਨੂੰ ਮਿਲੂਗੀ ਇਹਦੇ ਬਾਟਮ। ਠੀਕ ਹੈ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਰੈਡੀ ਹੋ ਕੇ। ਠੀਕ ਹੈ ਜੀ, ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਵੀ ਦੇ ਸਕਦੇ ਹੋ ਤੁਸੀਂ। ਪ੍ਰਾਈਸ 950 ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਅਗਲਾ ਕਲਰ ਚੈੱਕ ਕਰੋ ਜੀ। ਲਓ ਇਹ ਆਊਗਾ ਜੀ ਥੋੜਾ ਜਿਹਾ ਵਾਈਨ ਜੇ ਕਲਰ 'ਚ, ਡਬਲ ਟੋਨ ਦੇ ਵਿੱਚ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਗੋਲਡਨ ਤੇ ਵਾਈਨ ਦੀ ਡਬਲ ਟੋਨ ਹੈ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਚੈੱਕ ਕਰੋ, ਉੱਪਰ ਨੈਕ ਬਣਿਆ ਹੋਇਆ ਠੀਕ ਹੈ ਜੀ। 43, 44 ਤੱਕ ਲੈਂਥ ਇਹਦੀ ਰੈਡੀ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਲੈਂਥ ਕਰਨੀ ਆ ਤਾਂ ਨੀਚੇ ਥੋੜੀ ਜਿਹੀ ਲੈਸ ਲਗਾ ਲਓ, ਹਨਾ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ, ਲੈਸ ਲਗਾ ਕੇ ਡਿਜ਼ਾਈਨ ਕੀਤਾ ਗਿਆ। ਥੋੜੀ ਲੈਂਥ ਹੋਰ ਵਧਾ ਲਓ, ਜਿੰਨੀ ਮਰਜ਼ੀ ਕਰ ਲਓ ਜੀ। ਤੇ ਡਿਜ਼ਾਈਨ ਬਹੁਤ ਪਿਆਰਾ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਸਲੀਵਸ ਦਾ ਵਰਕ ਵੀ ਮਿਲੂਗਾ ਤੇ ਇਹ ਨਾਲ ਰਹਿਣੀ ਤੁਹਾਨੂੰ ਬਾਟਮ, ਇਹ ਬਾਟਮ ਰਹਿਣੀ ਹੈ ਜੀ। ਤੇ ਸਟੱਫ ਬਹੁਤ ਹੀ ਫਾਈਨ ਗੋਲਡ ਕ੍ਰਸ਼ ਦੇ ਵਿੱਚ ਸਟੱਫ ਰਹੂਗਾ ਜੀ, ਗੋਲਡ ਕ੍ਰਸ਼ ਹੈ ਇਹ। ਤੇ ਪ੍ਰਾਈਸ ਸਿਰਫ 950 ਦਵਾਂਗੇ ਤੁਹਾਨੂੰ ਇਹਦਾ। ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਇਹ ਆਊਗਾ ਜੀ ਲਾਈਟ ਜਿਹਾ ਸੀ ਗ੍ਰੀਨ ਜਿਹਾ ਕਲਰ, ਚੈੱਕ ਕਰੋ, ਇਹ ਵੀ ਕਲਰ ਬਹੁਤ ਪਿਆਰਾ ਹੈ। ਲਓ ਚੈੱਕ ਕਰੋ ਜੀ ਡਿਜ਼ਾਈਨ, ਵਰਕ ਦੀ ਡਿਜ਼ਾਈਨ, ਵਰਕ ਦੀ ਫਿਨਿਸ਼ਿੰਗ, ਪੂਰੀ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਮਿਲਣੀ ਆ। ਠੀਕ ਹੈ ਜੀ, ਘੇਰੇ ਦਾ ਵਰਕ ਬਹੁਤ ਪਿਆਰਾ ਜਿਹਾ ਹੋਇਆ ਵਾ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਨੈਕ, ਬਹੁਤ ਪਿਆਰਾ ਜਿਹਾ ਨੈਕ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਇਹ ਸਾਈਡਾਂ ਤੇ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ। ਸਲੀਵਸ ਦਾ ਵਰਕ ਵੀ ਮਿਲੂਗਾ ਜੀ ਤੁਹਾਨੂੰ। ਗੋਲਡ ਕ੍ਰਸ਼ ਸਟੱਫ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ, ਡਬਲ ਟੋਨ ਦੇ ਵਿੱਚ ਰਹਿਣ ਵਾਲਾ, ਜੋ ਕਾਫੀ ਟ੍ਰੈਂਡਿੰਗ ਜੀ ਚੱਲ ਰਿਹਾ ਸਟੱਫ ਡਬਲ ਟੋਨ ਦੇ ਵਿੱਚ, ਤੇ ਇਹ ਵੀ ਡਬਲ ਟੋਨ ਦੇ ਵਿੱਚ ਰਹਿਣਾ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 950 ਦੇ ਵਿੱਚ ਇਹ ਸੂਟ ਦੇ ਰਹੇ ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਡਿਫਰੈਂਟ ਜਿਹੇ ਡਿਜ਼ਾਈਨ ਅਸੀਂ ਹਮੇਸ਼ਾ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਇੰਸਟਾ ਦੇ ਫੇਮਸ ਡਿਜ਼ਾਈਨ ਹੁੰਦੇ ਆ ਜੀ ਇਹ। ਤਾਂ ਚੈੱਕ ਕਰੋ ਕਲਰ, ਇਹ ਗੋਲਡਨ ਕਲਰ ਹੈ ਜੀ। ਠੀਕ ਹੈ ਜੀ, ਚੈੱਕ ਕਰੋ, ਇਹ ਗੋਲਡਨ ਦੇ ਵਿੱਚ ਆਊਗਾ। ਉੱਪਰ ਨੈਕ ਦੇਖੋ, ਬਹੁਤ ਪਿਆਰੇ ਜੀ ਨੈਕ ਬਣੀ ਹੋਈ ਹੈ ਇਹਦੀ। ਠੀਕ ਹੈ ਜੀ, ਨੀਚੇ ਚੈੱਕ ਕਰੋ ਇਹਦਾ ਘੇਰਾ, ਬਹੁਤ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਇਹਦਾ। ਇਹ ਸਲੀਵਸ ਦਾ ਵਰਕ ਹੈ ਜੀ, ਫਿਨਿਸ਼ਿੰਗ ਪੱਟੀ ਦੇ ਕੇ ਜਿੰਨਾ ਸੋਹਣਾ ਮਰਜ਼ੀ ਸੂਟ ਰੈਡੀ ਕਰ ਸਕਦੇ ਹੋ। ਇਹ ਰਹੂਗੀ ਜੀ ਨਾਲ ਬਾਟਮ, ਕਲਰ ਸ਼ੇਡ ਹੈ ਜੀ, ਇਹ ਵੀ ਡਬਲ ਟੋਨ ਜਿਹਾ ਰਹਿਣਾ, ਇਹ 'ਚ ਥੋੜੀ ਜਿਹੀ ਮਹਿੰਦੀ ਸ਼ੇਡ ਵੀ ਆਉਂਦੀ ਹੈ, ਡਬਲ ਟੋਨ, ਗੋਲਡਨ ਤੇ ਮਹਿੰਦੀ ਦੀ ਡਬਲ ਟੋਨ ਹੈ ਜੀ। ਇਹ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਮਹਿੰਦੀ ਤੇ ਗੋਲਡਨ ਦੀ ਡਬਲ ਟੋਨ ਹੈ, ਬਹੁਤ ਪਿਆਰਾ ਜਿਹਾ ਰਹਿਣੀ ਇਹਦੀ ਲੁੱਕ। ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 950 ਦੇ ਵਿੱਚ। ਲਓ, ਅਗਲਾ ਹੈਗਾ ਕਲਰ ਪਿੰਕ ਪੀਚ ਜਿਹਾ ਕਲਰ, ਇਹ ਵੀ ਡਬਲ ਟੋਨ ਦੇ ਵਿੱਚ ਆਊਗਾ, ਗੋਲਡਨ ਤੇ ਪਿੰਕ ਪੀਚ ਦੇ ਰਹਿਣਾ ਜੀ। ਲਓ ਜੀ, ਚੈੱਕ ਕਰੋ ਇਹਦੀ ਡਿਜ਼ਾਈਨਿੰਗ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਆਊਗਾ। ਨੈਕ ਬਣਿਆ ਹੋਇਆ ਜੀ, ਸਾਈਡ ਤੇ ਇਹਦੀਆਂ ਘੇਰਾ ਬਣਿਆ ਬਹੁਤ ਹੀ ਪਿਆਰਾ ਜਿਹਾ, ਤੇ ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ। ਸਲੀਵਸ ਦਾ, ਨੈਕ ਦਾ ਦੇਖੋ ਜੀ, ਨੈਕ ਦਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਸਾਈਡ ਤੇ ਤੁਹਾਨੂੰ ਮਿਲਣਗੇ ਇਹਦੀਆਂ ਸਲੀਵਸ ਵਰਕ। ਲਓ ਜੀ, ਇਹ ਸਲੀਵਸ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਸਿਰਫ 950, 950 ਦੇ ਤੁਸੀਂ ਇਹ ਵਾਲਾ ਸੂਟ ਰੈਡੀ ਕਰ ਸਕਦੇ ਹੋ। ਸਟੱਫ ਕੋਈ ਚੁੱਭਣ ਵਾਲਾ ਨਹੀਂ ਹੈਗਾ ਜੀ, ਬਿਲਕੁਲ ਸੌਫਟ ਮੁਲਾਇਮ ਸਟੱਫ ਹੈ ਜੀ। ਕਾਫੀ ਮੇਰੀਆਂ ਭੈਣਾਂ ਨੇ ਇਸ ਸਟੱਫ ਦੇ ਵਿੱਚ ਸੂਟ ਬਾਈ ਕੀਤਾ।
ਇਹ ਵਾਲਾ ਚੈੱਕ ਕਰੋ ਜੀ, ਇਹ ਡਿਜ਼ਾਈਨ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ। ਲਓ, ਇਹ ਆਊਗਾ ਜੀ ਲੈਮਨ ਕਲਰ, ਇਹ ਲੈਮਨ ਕਲਰ ਦੇ ਵਿੱਚ ਆਣਾ। ਘੇਰਾ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਘੇਰਾ ਇਹਦਾ, ਠੀਕ ਹੈ ਜੀ। ਇਹ ਬਣੂਗਾ, ਇਹ ਵਰਕ ਰਹੂਗਾ ਜੀ ਘੇਰੇ ਦਾ, ਚਾਕਾਂ ਦਾ, ਬਹੁਤ ਪਿਆਰਾ ਜਿਹਾ ਵਰਕ ਹੈ। ਤੇ ਨਾਲ ਤੁਹਾਨੂੰ ਸਲੀਵਸ ਦਾ ਵਰਕ ਵੀ ਮਿਲੂਗਾ, ਸਲੀਵਸ ਦਾ ਵਰਕ ਵੀ ਚੈੱਕ ਕਰ ਲਓ ਜੀ, ਸਲੀਵਸ ਦਾ ਵਰਕ ਇਹ ਨਾਲ ਰਹੂਗੀ ਬਾਟਮ। ਲੈਮਨ ਕਲਰ ਦਾ ਸੂਟ ਹੈ ਜੀ, ਇਹ ਬਾਟਮ ਰਹਿਣ ਵਾਲੀ ਆ। ਪ੍ਰਾਈਸ ਦੇ ਰਹੇ ਸਿਰਫ ਤੁਹਾਨੂੰ 950, 950 ਦੀ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।